ਮੇਰੀ ਨੂੰਹ ਰਾਣੀ ਆ ਗਈ ਆ।
ਲੈ ਮੰਮੀ ਇੱਥੇ ਬੈਠੇ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਤੇ ਬੜੇ ਚਿਰ ਦੀ ਡੀਕਣ ਡਈ, ਮੈਂ ਲੇਟ ਹੋ ਗਈ ਅੱਜ।
ਹਾਂ, ਨਹੀਂ ਅੱਜ ਟਾਈਮ ਹੀ ਲੱਗ ਗਿਆ।
ਕਿੱਥੇ ਚਲ ਗਈ ਅੱਜ ਤੂੰ?
ਕਿਤੇ ਨਹੀਂ, ਏਦਾਂ ਹੀ ਟਾਈਮ ਤੁਹਾਨੂੰ ਪਤਾ ਲੱਗ ਹੀ ਜਾਂਦਾ ਵਾ।
ਆ ਸਕੂਲੋਂ ਛੁੱਟੀ ਤੇ ਟਾਈਮ ਨਾਲ ਹੀ ਹੋ ਜਾਂਦੀ ਆ।
ਹਾਂ।
ਦੱਸ, ਤੇ ਮੈਂ ਡੀਕਣ ਡਈ, ਮੇਰਾ ਧਿਆਨ ਤੇ ਸੜਕ ਵੱਲ ਸੀਗਾ ਤੇ ਸੰਨੀ ਵੀ ਘਰ ਹੈ ਨਹੀਂ ਸੀ।
ਨਹੀਂ ਨਹੀਂ, ਉਹ ਕਿੱਥੇ ਗਏ?
ਉਹ ਵੀ ਆਂਦਾ ਸੀ ਵੀ ਮੈਂ ਉਧਰੋਂ ਪਰਲੀ ਬੰਬੀ ਤੇ ਨਾ ਫੇਰਾ ਮਾਰ ਆਵਾਂ। ਆਹ ਪਾਣੀ ਲਾਇਆ ਸੀ ਉਹਨੇ।
ਠੀਕ ਆ ਠੀਕ।
ਤੇ ਮੈਂ ਹੁਣ ਵੇਖਣ ਡਈ ਸੀ ਵੀ ਕਿਹਨੂੰ ਮੈਂ ਘੱਲਾਵਾਂ ਹੈ।
ਠੀਕ ਆ।
ਆਵੇ ਫੋਨ ਫੜਿਆ ਹੱਥ, ਤੈਨੂੰ ਫੋਨ ਲਾਉਂਦੀ ਸੀ, ਫੋਨ ਤੇਰਾ ਪਰਸ 'ਚ ਹੋਣਾ ਵਾ।
ਫੋਨ ਮੈਂ ਵਿੱਚ ਰੱਖਿਆ ਸਕੂਟਰੀ ਤੇ, ਤਾਂ ਹੀ ਮੈਨੂੰ ਪਤਾ ਨਹੀਂ ਲੱਗਾ।
ਹਾਏ ਹਾਏ। ਆਹੋ, ਤੇ ਮੈਂ ਪੰਥ ਨੂੰ ਹੁਣੇ ਲੰਮੇ ਪਾ ਕੇ ਆਈ, ਦੁੱਧ ਦੇ ਕੇ ਆਈ ਆਂ।
ਹੋਰ ਪੰਥ ਕੀ ਕਰਨ ਡਿਆ? ਠੀਕ ਆ ਹੁਣ?
ਆਹੋ, ਠੀਕ ਵਾ, ਫਰਕ ਵਾ ਹੁਣ, ਕੋਈ ਗੱਲ ਨੀ, ਤੂੰ ਨਾ ਕਰਿਆ ਕਰ ਟੈਨਸ਼ਨ ਲਿਆ ਕਰ ਕੋਈ ਵੀ, ਚੰਗਾ?
ਠੀਕ ਆ। ਨਹੀਂ ਨਹੀਂ, ਮੈਨੂੰ ਤੁਹਾਡੇ ਹੁੰਦਿਆਂ ਕਾਹਦੀ ਟੈਨਸ਼ਨ।
ਚੱਲ ਤੂੰ ਬਹਿ ਤੇ ਮੈਂ ਲਿਆਵਾਂ ਪਾਣੀ।
ਚੱਲ ਮੈਂ ਵੀ ਆਉਂਦੀ ਤੁਹਾਡੇ ਨਾਲ ਹੀ ਅੰਦਰ ਹੀ।
ਨਹੀਂ ਨਹੀਂ, ਇੱਥੇ ਬਹਿ, ਮੈਂ ਲੈ ਕੇ ਆਉਣੀ ਪਾਣੀ, ਪਾਣੀ ਪੀ ਕੇ ਤੇ ਗਈ ਹੁਣ।
ਚੱਲ ਕਰ ਲਓ ਗੱਲ ਤੁਸੀਂ।
ਚੱਲ ਕੋਈ ਨੀ, ਮੈਂ ਕਰ ਲੈਨੀ ਆ।
ਕਿੰਨਾ ਵਧੀਆ ਨਾ ਮੰਮੀ ਮੈਨੂੰ ਆਉਂਦਿਆਂ ਪਾਣੀ ਪੂਣੀ ਤੇ ਪੁੱਛਦੇ ਆ ਨਾ, ਨਹੀਂ ਤੇ ਉੱਥੇ ਸਾਰੀਆਂ ਮੈਡਮਾਂ ਗੱਲਾਂ ਕਰਦੀਆਂ ਵੀ ਕਿਸੇ ਦੀ ਸੱਸ ਨਹੀਂ ਚੰਗੀ ਹੈਗੀ। ਚਲੋ ਮੈਂ ਬੜਾ ਸ਼ੁਕਰ ਕਰਦੀ ਪਰਮਾਤਮਾ ਦਾ, ਮੈਨੂੰ ਇੰਨੀ ਚੰਗੀ ਸੱਸ ਮਿਲੀ ਹੈ।
ਲਾ, ਉਹ ਤੇਰੀ ਮੰਮਾ ਆ ਗਈ ਉਹ ਹੈ, ਮਿਲ ਲਾ ਮੰਮਾ ਨੂੰ।
ਹੈਂ।
ਵੇਖ ਲਾ, ਮਾਂ ਮਾਂ ਹੀ ਹੁੰਦੀ ਆ ਹੈ। ਦਾਦੀ ਜਿੰਨਾ ਮਰਜ਼ੀ ਪਿਆਰ ਕਰ ਲੈ ਨਾ, ਤੇ ਕਿੱਦਾਂ ਵੇਖ ਲੈ ਐ ਆਇਆ ਈ ਉਹ।
ਨਹੀਂ ਨਹੀਂ, ਤੁਸੀਂ ਵੀ ਪਿਆਰ ਬਥੇਰਾ ਕਰਦੇ, ਮਗਰੋਂ ਤੁਹਾਡੇ ਕੋਲ ਹੀ ਰਹਿੰਦਾ ਵਾ।
ਨਹੀਂ, ਮੇਰੇ ਕੋਲ ਹੀ ਰਹਿੰਦਾ, ਮੇਰਾ ਤੇ ਪੁੱਤ ਵਾ ਇਹ।
ਪਾਣੀ ਪੀਣਾ?
ਚੱਲ ਪੁੱਤ, ਏਦਾਂ ਹੀ ਆ, ਰਲ ਮਿਲ ਕੇ ਇਹਨੇ ਵੱਡਾ ਹੋ ਜਾਣਾ ਵਾ। ਹੈਂ, ਤੇ ਮੈਨੂੰ ਇਹ ਆ ਪੁੱਤ, ਤੇਰੀ ਨੌਕਰੀ ਜਿਹੜੀ ਆ ਨਾ, ਏਦਾਂ ਹੀ ਰਵੇ।
ਸਹੀ ਗੱਲ ਆ, ਜਿਹੜਾ ਟਾਈਮ ਨਿਕਲ ਜੇ ਉਹੀ ਚੰਗਾ ਹੈ।
ਜੇ ਛੁੱਟੀਆਂ ਜ਼ਿਆਦਾ ਹੋ ਜਾਣ ਜਾਂ ਕਿੱਦਾਂ, ਤੇ ਅਗਲੇ ਝੱਟ ਗੱਲਾਂ ਕਰਦੇ ਆ।
ਹਾਂ, ਨਹੀਂ ਕੋਈ ਨਹੀਂ ਨਹੀਂ, ਇਹ ਤੇ ਗੱਲ ਹੈਗੀ ਤੁਹਾਡੀ।
ਹੈਂ, ਚੱਲ ਮੈਂ ਨਹੀਂ ਨਹੀਂ ਪੁੱਤ,
ਤੁਹਾਡੇ ਆਸਰੇ ਮੈਂ ਚੱਲ ਜਾਂਦੀ ਆ, ਜੇ ਤੁਸੀਂ ਨਾ ਸਪੋਰਟ ਕਰੋ ਤੇ ਮੇਰੇ ਕੋਲ ਕਿੱਥੋਂ ਜਾਇਆ ਜਾਵੇ।
ਨਹੀਂ ਪੁੱਤ, ਮੇਰੀ ਨੂੰਹ ਪੜ੍ਹੀ ਲਿਖੀ ਆ, ਹੈਂ, ਲਾਗੇ ਛਾਗੇ ਮੇਰੀ ਟੌਰ ਵਾ ਵੀ ਇਹਦੀ ਨੂੰਹ ਮੈਡਮ ਲੱਗੀ ਆ। ਬੁੱਢੀਆਂ ਆਉਂਦੀਆਂ ਪੁੱਛਦੀਆਂ, ਲੈ ਕੁੜੇ ਤੇਰੀ ਨੂੰਹ ਤੇ ਸੁੱਖ ਤੇ ਚਲ ਜਾਂਦੀ ਆ। ਤੇ ਮੈਂ ਕਿਹਾ ਫਿਰ ਕੀ ਚਲ ਜਾਂਦੀ, ਤੇ ਘਰ ਉਹਦਾ ਬਾਹਰ ਉਹਦਾ, ਹੈਂ, ਤੇ ਇਹ ਕੰਮ ਕਰ ਜਾਂਦੀ ਹੁੰਦੀ ਆ। ਤੇ ਮੈਂ ਕਿਹਾ ਲੈ ਕੰਮ ਮੈਂ ਉਹਦੇ ਕੋਲ ਕਰਾਉਣਾ ਵਾ, ਕੰਮ ਮੈਂ ਆਪ ਬਥੇਰਾ ਕਰ ਲੈਂਦੀ ਆ। ਜੇ ਤੈਨੂੰ ਕੀ ਦੱਸਾਂ ਆਂਢ ਗੁਆਂਢ ਦੀਆਂ ਬੁੱਢੀਆਂ ਦਾ, ਲੈ ਵੀ ਬਹੁਤੀ ਅੱਤ ਹੋਈ ਪਈ ਆ।
ਤੁਹਾਨੂੰ ਪਤਾ ਹੀ ਆ ਮੰਮੀ, ਜਦੋਂ ਕਿਸੇ ਦੇ ਘਰ ਚੰਗਾ ਟਾਈਮ ਚੱਲਦਾ ਹੈ ਨਾ ਕਿ ਲੋਕਾਂ ਦਾ।
ਆ ਸਹੀ ਗੱਲ ਵਾ, ਇਦਾਂ ਹੀ ਕਰਦੇ ਆ। ਓਏ ਹੁਣ ਮੰਮਾ ਦਾ ਬਣ ਗਿਆ ਵਾ, ਹੈਂ, ਤੇ ਦਾਦੀ ਮਾਂ ਨੂੰ ਭੁੱਲ ਗਿਆ ਪੰਥ, ਦਾਦੀ ਮਾਂ ਨੂੰ ਭੁੱਲ ਗਿਆ ਹੈਂ।
ਭੁੱਲ ਗਿਆ।
ਚਲੋ ਹੁਣ ਤੁਹਾਨੂੰ ਚਾਹ ਬਣਾ ਕੇ ਦਵਾਂ ਪਹਿਲਾਂ ਮੈਂ।
ਹਾਂ, ਚਲ ਆਜੋ ਚੱਲੀਏ।
ਚਲੋ।
ਤੁਸੀਂ ਕੀਤੀ ਨੀ ਗੱਲ ਮਾਸੀ ਨਾਲ?
ਕਰ ਲਈ ਆ, ਮੈਂ ਬਾਅਦ ਚ ਕਰੂੰਗੀ, ਮੇਰੀ ਨੂੰਹ ਆ ਗਈ ਆ ਹੁਣ।
ਅੱਛਾ ਅੱਛਾ, ਠੀਕ ਆ ਠੀਕ।
ਚੱਲ।
ਜਾ ਯਾਰ, ਜਿਉਂ ਦਾ ਬੁਲਟ ਲੈ ਲਿਆ ਵਾ ਨਾ, ਆਹ ਮੋਟਰਸਾਈਕਲ ਕਦੀ ਕਿਤੇ ਵੇਖਿਆ ਹੀ ਨਹੀਂਗਾ। ਇਦਾਂ ਕਰਦਾ, ਇਹਨੂੰ ਮਕੈਨਿਕ ਕੋਲ ਲਾ ਕੇ ਆਉਂਦਾ, ਇਹਨੂੰ ਵੀ ਤਿਆਰ ਕਰਾਈਏ ਯਾਰ। ਬੜਾ ਸਾਥ ਦਿੱਤਾ ਮੋਟਰਸਾਈਕਲ ਨੇ, ਪਲੱਸ 2 ਇੱਥੇ ਕੀਤੀ ਮੈਂ। ਇਹ ਕੋਲ ਜਾਣਾ।
ਲੈ ਥੋੜਾ ਮੋਟਰਸਾਈਕਲ ਹੀ ਵੇਖੀ ਜਾਣਾ ਵਾ ਕਿ ਅੰਦਰ ਆਣ ਕੇ ਕੁਛ ਖਾਣਾ ਪੀਣਾ ਵੀ ਆ?
ਉਹ ਮੈਂ 4-5 ਸਾਲ ਹੋ ਚੱਲੇ ਖਲੋਤੇ ਨੂੰ, ਜਿਉਂ ਦਾ ਮੋਟਰਸਾਈਕਲ ਸਕੂਟਰੀ ਲੈ ਲਈਆਂ ਵਾ ਤੇ ਇਹਦੇ ਵੱਲ ਧਿਆਨ ਨਹੀਂ ਦਿੱਤਾ ਕਦੀ।
ਹਾਂ। ਆਹੋ। ਤੇ ਚੀਜ਼ਾਂ ਚੱਲਦੀਆਂ ਚੰਗੀਆਂ ਰਹਿੰਦੀਆਂ ਪੁੱਤ, ਹੈਂ।
ਉਹ ਇਦਾਂ ਲੱਗਾ ਰਿਹਾ ਬੇਫਜ਼ੂਲਾ।
ਆਹੋ, ਸਹੀ ਗੱਲ ਵਾ।
ਕੋਈ ਨਹੀਂ, ਇਹਨੂੰ ਮੈਂ ਕਰਾਉਣਾ ਤਿਆਰ।
ਚੱਲ ਇਹਨੂੰ ਤਿਆਰ ਬਾਅਦ ਚ ਕਰਾਵੀਂ, ਪਹਿਲਾਂ ਤੇਰੀ ਭਾਬੀ ਨੇ ਨਾ ਟਿੱਕੀਆਂ ਬਣਾਉਣ ਲੱਗੀ ਆ, ਤੇ ਆ ਜਾ ਖਾ ਲਾ ਆਣ ਕੇ।
ਹੋਏ ਸਕੂਲੋਂ ਭਾਬੀ?
ਆਹੋ, ਆ ਗਈ ਆ।
ਤੇ ਨਿੱਕਾ ਠੀਕ ਆ ਪੰਥ?
ਆਹ ਪੰਥ ਠੀਕ ਆ, ਦਵਾਈ ਦਿੱਤੀ ਸੀ ਮੈਂ, ਠੀਕ ਵਾ ਹੁਣ।
ਅੱਛਾ ਅੱਛਾ।
ਆਹੋ।
ਤੇ ਆ ਜਾ ਤੂੰ ਆਣ ਕੇ ਤੇ ਟਿੱਕੀਆਂ ਖਾ।
ਚੱਲ ਆ ਗਿਆ ਮੈਂ।
ਤੇ ਸੰਨੀ ਕਿੱਥੇ ਆ?
ਉਹ ਵੀਰ ਮੈਂ ਸੁਣਿਆ ਹਵੇਲੀ ਆ ਤੇ।
ਲੈ ਦੱਸ, ਇਹ ਵੇਲੀ ਨਿਕਲਿਆ ਰਹਿੰਦਾ ਜਦੋਂ ਮਰਜ਼ੀ ਵੇਖ ਲਓ ਇਹਨੂੰ। ਹੈਂ?
ਓਏ ਹੁਣ ਡੰਗਰ ਵੀ ਵੇਖਣੇ ਮਾੜੇ ਮੋਟੇ ਕਿ ਨਹੀਂ?
ਚੱਲ ਤੂੰ ਵੀ ਨਾਲ ਵੇਲੀ ਥੋੜਾ ਬਹੁਤਾ ਕੰਮ ਕਰਾ ਦਿਆ ਕਰ।
ਉਹ ਹੁਣੇ ਹਵੇਲੀ ਹੋਇਆ ਮੈਂ ਵੀ, ਮੈਂ ਕਿੱਥੇ ਸੀ?
ਤੂੰ ਨਾ ਕੰਮ ਤੋਂ ਬੜੀ ਕੰਨੀ ਕਤਰਾਉਣਾ ਵਾ। ਸੰਨੀ ਸਾਰਾ ਦਿਨ ਕੰਮ ਕਰਦਾ ਰਹਿੰਦਾ ਵਾ ਤੇ ਤੇਰੀ ਸੈਰ ਸਪਾਟੇ ਨਹੀਂ ਮੁੱਕਦੇ।
ਉਹ ਕੋਈ ਗੱਲ ਨਹੀਂ, ਕੰਮ ਕੰਮ ਹੀ ਕਰਨਾ ਵਾ।
ਆਹੋ। ਪੁੱਤ ਤੇਰਾ ਵੱਡਾ ਭਰਾ ਵਾ, ਕੰਮ ਕਰਿਆ ਕਰੋ ਨਾਲ ਰਲ ਕੇ।
ਕੋਈ ਗੱਲ ਨਹੀਂ, ਮੈਂ ਕਰ ਲੂੰਗਾ।
ਠੀਕ ਵਾ ਨਾ?
ਕੋਈ ਨਹੀਂ।
ਚੱਲ ਆ ਜਾ ਫਿਰ, ਖਾ ਲਾ ਟਿੱਕੀ ਤੇ ਮੈਂ ਸੰਨੀ ਨੂੰ ਆਵਾਜ਼ ਮਾਰ ਕੇ ਲਿਆਵਾਂ।
ਚੱਲ ਆ ਜਾਓ।
ਚੱਲ ਪਾਪਾ ਵੇਖ ਕੇ ਆਈਏ ਕਿੱਥੇ ਗਏ ਆ। ਹੈਂ? ਤੂੰ ਵੇਖਿਆ ਈ ਪਾਪਾ? ਹਾਏ ਹਾਏ, ਪੱਠੇ ਵੀ ਨਹੀਂ ਵੱਢਣ ਡਿਆ, ਪਤਾ ਨਹੀਂ ਕਿੱਥੇ ਚਲ ਗਿਆ ਵਾ। ਚੱਲ ਹਵੇਲੀ ਜਾ ਕੇ ਵੇਖ ਕੇ ਆਈਏ ਪਾਪਾ ਨੂੰ, ਵੇਖੀਏ। ਚਲ ਫਿਰ ਗੰਦੂ ਜਿਹਾ। ਸੰਨੀ।
ਹਾਂਜੀ ਮੰਮੀ।
ਲੈ ਪੁੱਤ, ਅਸੀਂ ਤਾਂ ਮਾਂ ਪੁੱਤ ਤੈਨੂੰ ਉਧਰੋਂ ਲੱਭਦੇ ਆਏ ਆ।
ਇਹ ਠੀਕ ਆ ਹੁਣ?
ਤੇ ਤੂੰ ਹਵੇਲੀ ਆ ਵੇਖਾ ਖੰਘਣ ਡਿਆ ਅਜੇ ਵੀ।
ਓਏ, ਕੀ ਗੱਲ ਆ? ਦਵਾਈ ਖਾਧੀ?
ਆਹੋ। ਦਵਾਈ ਦਿੱਤੀ ਆ ਮੈਂ।
ਅੱਛਾ।
ਆ ਗਈ ਮੰਮੀ ਇਹਦੀ ਵੀ।
ਆ ਗਈ ਆ?
ਆਹੋ।
ਅੱਛਾ।
ਤੇ ਉਹ ਹੁਣ ਡੈ ਪਈ ਟਿੱਕੀਆਂ ਬਣਾਉਣ ਆਣ ਕੇ।
ਟਿੱਕੀਆਂ?
ਆਹੋ।
ਉਹ ਇਹਨੂੰ ਕਹਿਣਾ ਰਹਿਣ ਦੇ, ਇਹਨੇ ਵੀ ਖਾਣੀਆਂ ਨਾਲ।
ਨਹੀਂ ਨਹੀਂ, ਇਹਨੂੰ ਨਹੀਂ ਹੁਣ ਮੈਂ ਖਾਣ ਦਿੰਦੀ।
ਹਾਂ। ਅੱਛਾ।
ਤੇ ਮੈਂ ਹੀ ਆਲੂ ਬਾਲ ਬੈਠੀ ਸੀਗੀ ਤੇ ਆਂਦੀ ਮੰਮੀ ਹੁਣ ਮੈਂ ਬਣਾਉਣੀ ਆ, ਤੇ ਤੁਸੀਂ ਇਦਾਂ ਕਰੋ ਵੀ ਤੁਸੀਂ ਸੈਰਸ ਨੂੰ ਆਵਾਜ਼ ਮਾਰ ਲਓ ਤੇ ਸੰਨੀ ਨੂੰ ਮਾਰ ਲਓ।
ਅੱਛਾ। ਫਿਰ ਇਦਾਂ ਕਰੋ।
ਤੇ ਸੈਰਸ ਨੂੰ ਤਾਂ ਮੈਂ ਕਿਹਾ ਵਾ, ਤੇ ਹੁਣ ਤੂੰ ਵੀ ਆ ਜਾ।
ਚਲੋ ਮੈਂ ਵੀ ਆ ਜਾਨਾ ਵਾ, ਉਹਦਾ ਧਿਆਨ ਰੱਖਿਓ ਵੀ ਨਾ ਹੀ ਖਾਵੇ।
ਆਹੋ। ਨਹੀਂ ਨਹੀਂ, ਇਹਨੂੰ ਨਹੀਂ ਮੈਂ ਖਾਣ ਦਿੰਦੀ। ਮੈਨੂੰ ਪਤਾ ਮਸਾਂ ਤੇ ਦਵਾਈ ਦੇਣ ਡਏ ਆ।
ਠੀਕ ਆ। ਹਾਂਜੀ।
ਹੈਂ, ਅੱਗੇ ਤੇ ਰੁਕਿਆ, ਵੇਖਾਂ ਕਿੱਦਾਂ ਸਾਹ ਨਿਕਲਣ ਡਿਆ ਇਹਦਾ। ਤੇ ਕੋਈ ਗੱਲ ਨਹੀਂ।
ਆ ਤੇ ਕੋਈ ਨਾ, ਤੁਸੀਂ ਕਰੋ ਤਿਆਰ ਫਿਰ।
ਆਹੋ।
ਤੇ ਮੈਂ ਆ ਕੁਤਰ ਕੇ ਦੋ ਕੁ ਰੁਕ ਤੇ ਆ ਗਿਆ ਜੀ।
ਉਹ ਨਹੀਂ, ਠੰਡੀਆਂ ਹੋ ਜਾਣੀਆਂ ਵਾ।
ਉਹ ਨਹੀਂ ਮੰਮੀ, ਹਨੇਰਾ ਹੋ ਗਿਆ ਮੈਨੂੰ।
ਵੇਖਾਂ ਹਾਂ, ਆਣ ਕੇ ਕੁਤਰ ਲਈ।
ਉਹ ਮਿੰਟ ਦੋ ਲੱਗਣੇ ਆ, ਆ ਗਿਆ ਫਿਰ ਹਨੇਰਾ ਹੋ ਜਾਣਾ ਵਾ।
ਤੂੰ ਵੀ ਹੱਦ ਹੀ ਕਰਦਾ ਵਾ। ਉਹਨੂੰ ਸਾਇਰਸ ਨੂੰ ਆਵਾਜ਼ ਮਾਰਿਆ ਕਰ ਨਾਲ, ਉਹ ਵਿਹਲਾ ਫਿਰਦਾ ਰਹਿੰਦਾ ਸਾਰਾ ਦਿਨ।
ਚਲੋ ਤੁਸੀਂ। ਉਹ ਚੱਲ ਕੋਈ ਨਾ ਮੰਮੀ।
ਆਹੋ। ਆਹੋ, ਦੋਵੇਂ ਭਰਾ ਨਾ ਰਲ ਕੇ ਕੰਮ ਕਰਿਆ ਕਰੋ, ਉਹਨੂੰ ਵੀ ਬੋਝ ਪਵੇ ਥੋੜਾ ਬਹੁਤਾ ਕੰਮ ਦਾ ਤੇ ਫਿਰਨ ਤੋਂ ਥੋੜਾ ਬਹੁਤਾ ਛੁਟਕਾਰਾ ਹੋਵੇ ਉਹਦਾ।
ਕਰੂਗਾ ਉਹ ਵੀ, ਕਰਨਾ ਕਿਉਂ ਨਹੀਂ ਆ। ਉਹ ਕੋਈ ਨਹੀਂ ਮੰਮੀ, ਬੋਝ ਪੈਣਾ ਹੀ ਉੱਤੇ।
ਉਹ ਨਹੀਂ, ਆਹੋ ਹੀ ਉਮਰ ਹੁੰਦੀ ਆ ਪੁੱਤ, ਠੀਕ ਵਾ ਨਾ?
ਪੈਣਾ ਹੀ ਇੱਕ ਦਿਨ।
ਜੇ ਹੁਣ ਗਿੱਝ ਗਿਆ ਕੰਮ ਕਾਰ ਕਰਨਾ ਤੇਰੇ ਨਾਲ ਤੇ ਫੇਰ ਠੀਕ ਆ, ਤੇ ਜੇ ਹੁਣ ਫਿਰਨ ਦਾ ਨੀ ਝੱਸ ਪੈ ਗਿਆ ਨਾ ਤੇ ਫੇਰ ਵੇਖੀ।
ਚੱਲ ਕੋਈ ਨਾ ਮੰਮੀ।
ਹਾਂ।
ਕੋਈ ਗੱਲ ਨਹੀਂ, ਮੈਂ ਥੋੜਾ ਥੋੜਾ ਨਾਲ ਲਾਇਆ ਕਰੂੰਗਾ।
ਲਾਇਆ ਕਰ। ਤੇ ਇੱਕ ਤਰ੍ਹਾਂ ਦਾ ਤੇਰਾ ਪਿਓ ਵਾ ਨਾ, ਉਹ ਲੰਬੜਦਾਰੀਆਂ ਬੜੀਆਂ ਕਰਦਾ ਹੈ।
ਹਾਂਜੀ। ਉਹ ਕਿੱਥੇ ਅੱਜ?
ਹੁਣ ਸਵੇਰ ਦਾ ਗਿਆ ਈ ਉਹ।
ਅੱਛਾ।
ਅਜੇ ਤੱਕ ਨਹੀਂ ਉਹ ਘਰ ਆਇਆ। ਤੇ ਲੋਕਾਂ ਦੇ ਨਾਲ ਦੋਵੇਂ ਕੰਮ ਤੇ ਲਾਉਣ ਵਾਲੇ ਆ।
ਇਹ ਕੰਮ ਤੇ ਫਿਰ ਦੋਵੇਂ ਲਾਉਣ ਵਾਲੇ ਆ ਹਿਸਾਬ ਨਾਲ।
ਉਹ ਲੋਕਾਂ ਦੇ ਨਾਲ ਅੱਜ ਫਲਾਣੇ ਦਾ ਫੈਸਲਾ ਵਾ, ਅੱਜ ਢਮਕਾਣੇ ਦਾ ਫੈਸਲਾ ਵਾ, ਸਾਰਾ ਦਿਨ ਲੰਘ ਜਾਂਦੀ ਆ। ਤੇ ਕੁੜੀ ਵਿਚਾਰੀ ਸਕੂਲ ਚਲ ਜਾਂਦੀ ਆ ਸਵੇਰੇ, ਤੇ ਤੂੰ ਪੱਠੇ ਦੱਥੇ ਵੱਲ ਹੋ ਜਾਣਾ, ਤੇ ਇਹ ਪਿਓ ਪੁੱਤ ਜਿਹੜੇ ਸੈਰ ਸਪਾਟਾ ਮੰਤਰੀ ਬਣ ਜਾਂਦੇ ਆ।
ਆ ਤੇ
ਹੈਂ?
ਗੱਲ ਤੇ ਠੀਕ ਆ ਮੰਮੀ।
ਇਹਨੂੰ ਸੈਰਸ ਨੂੰ ਨਾਲ ਲਿਆ ਕਰ।
ਕੋਈ ਨਾ।
ਆਹੋ।
ਮੈਨੂੰ ਲਾਉਂਗਾ ਕੱਲ ਤੋਂ ਨਾਲ। ਥੋੜਾ ਕਰਾਇਆ ਕਰਾਂਗੇ।
ਆ ਜਾ ਫਿਰ ਛੇਤੀ, ਹੈਂ।
ਹਾਂਜੀ ਕੋਈ ਨਾ, ਚਲੋ ਤੁਸੀਂ, ਮੈਂ ਆ ਗਿਆ ਜੀ, ਪਾਓ ਜਾ ਕੇ।
ਆਹੋ, ਚੱਲ ਆ ਪੁੱਤ, ਅਸੀਂ ਚੱਲੀਏ, ਆ ਜਾ। ਟਿੱਕੀਆਂ ਤੇ ਕਿਤੇ ਇੰਨੀਆਂ ਸਵਾਦ ਵਾ ਨਾ, ਗੱਲ ਨਹੀਂ ਕਰਨ ਵਾਲੀ। ਕਦੀ ਕਦੀ ਜੀ ਕਰਦਾ ਖਾਣ ਵਾਸਤੇ।
ਮੰਮੀ ਜੀ, ਆਹ ਪਾਣੀ ਮੈਂ ਗਰਮ ਕਰਕੇ ਲਿਆਈ ਜੇ।
ਚੱਲ ਪੁੱਤਾ, ਵਧੀਆ ਕੀਤਾ ਈ।
ਕਿੱਦਾਂ ਦੀਆਂ ਬਣੀਆਂ?
ਮੈਂ ਕਹਿੰਨੀ ਵੀ ਇੰਨਾ ਮਜ਼ਾ ਆਇਆ ਖਾਣ ਦਾ ਵੀ ਗੱਲ ਹੀ ਨਹੀਂ ਕਰਨ ਵਾਲੀ। ਹੈਂ, ਤੇਰੇ ਹੱਥਾਂ ਵਿੱਚ ਤੇ ਜਾਦੂ ਆ।
ਠੀਕ ਆ, ਠੀਕ ਆ। ਲੈ ਮੰਮੀ, ਤੁਸੀਂ ਤਾਂ ਐਵੇਂ ਇਦਾਂ ਕਹਿੰਦੇ ਰਹਿੰਦੇ ਜੇ। ਪਿਆਰਿਆ ਸਾਰਾ ਸਮਾਨ ਤੇ ਤੁਸੀਂ ਤਿਆਰੀ
ਮਾਤਾ ਤਾਰੀਫਾਂ ਕਰ ਕਰਕੇ ਤੇ ਐ ਭੋਏ ਨਾ ਚੜਾ ਦੀ ਕੁੜੀ ਨੂੰ।
ਲੈ ਤਾਰੀਫਾਂ ਕਰਨ ਵਾਲੀ ਗੱਲ ਹੀ ਮੁੰਡਿਆ।
ਹੈਂ।
ਸਾਰੀ ਤਿਆਰੀ ਤੇ ਮੰਮੀ ਨੇ ਕੀਤੀ ਸੀ, ਮੈਂ ਤਾਂ ਬਸ ਆਣ ਕੇ ਬਣਾਈਆਂ ਹੀ ਆ।
ਅੱਛਾ।
ਮੈਂ ਤਿਆਰੀ ਕਾਹਦੀ ਕੀਤੀ?
ਉਹ ਚੱਲ ਰਲ ਮਿਲ ਕੇ ਕਰ ਲਿਆ।
ਹਾਂ।
ਆਹੋ, ਮੈਂ ਤਿਆਰੀ ਕਾਹਦੀ ਕਰਨੀ ਆ ਤੇ ਆਲੂ ਉਬਾਲ ਕੇ ਰੱਖ ਤੇ।
ਸਹੀ ਆ। ਹੂੰ।
ਇਹਨੇ ਆਣ ਕੇ 2 ਮਿੰਟ ਲਾਇਆ, ਕੱਪੜੇ ਨਹੀਂ ਲਾਏ ਅਜੇ ਤੱਕ, ਵੇਖ ਲਾ ਹੈਂ।
ਮੰਮੀ ਕਹਿੰਦੇ ਮੈਂ ਕਰਦੀ, ਮੈਂ ਕਿਹਾ ਨਹੀਂ, ਤੁਸੀਂ ਸਵੇਰ ਦੇ ਕਰਨ ਹੀ ਡੇ, ਚੱਲ ਇੰਨਾ ਕੁ ਤੇ ਮੈਂ ਕਰ ਦਿੰਦੀ, ਫਿਰ ਕੀ।
ਚਲੋ ਵਧੀਆ ਵਾ।
ਲੈ ਦੱਸ, ਤੇ ਤੂੰ ਵੀ ਥੱਕੀ ਆਉਣੀ ਆ ਪੁੱਤ, ਤੂੰ ਕਿਹੜਾ ਉੱਥੇ ਮੰਜਾ ਡਾਇਆ ਲੰਮੇ ਪੈ ਕੇ ਆਉਣੀ ਆ?
ਤੇ ਫਿਰ ਕੀ ਹੋ ਗਿਆ ਮੰਮੀ? ਤੁਸੀਂ ਵੀ ਤਾਂ ਘਰ ਸਾਰਾ ਕੰਮ ਕਰਕੇ ਥੱਕਦੇ ਹੀ ਆ।
ਉਹ ਚਲੋ ਕੋਈ ਗੱਲ ਨਹੀਂ, ਹੌਲੀ ਬੋਲੋ, ਗੁਆਂਢੀਆਂ ਕੋਲ ਨਜ਼ਰ ਨਾ ਲਵਾ ਲਿਓ ਕਿਤੇ।
ਆਹੋ, ਗੱਲ ਸਹੀ
ਇਹ ਵੀ ਗੱਲ ਸੱਚੀ ਓ।
ਆਹੋ।
ਆ।
ਆਹੋ, ਇਹਦੇ ਮਗਰ ਆਉਂਦੀਆਂ ਰੰਗ ਬਣ ਗਈਆਂ।
ਮੈਨੂੰ ਪਤਾ।
ਆਹ ਨਹੁੰ ਤੇਰੀ ਚੜ ਕੇ ਸਕੂਟਰੀ ਤੇ ਚਲ ਜਾਂਦੀ ਆ, ਤੇ ਮੈਂ ਕਿਹਾ ਚੱਲ ਜਾਂਦੀ, ਤੁਹਾਡੇ ਕਿੱਥੇ ਪੀੜ ਹੁੰਦੀ ਆ?
ਹਾਂ, ਤਾਂ ਹੀ ਕਿਹਾ ਨਾ ਆਪਣਾ ਪਿਆਰ ਬਾਹਰ ਨਾ ਵਿਖਾ ਲਿਆ ਕਰੋ।
ਆਹੋ, ਕੋਈ ਨਹੀਂ ਪੁੱਤ, ਪਰਮਾਤਮਾ ਇਦਾਂ ਹੀ ਰੱਖੇ, ਨਜ਼ਰ ਨਾ ਲੱਗੇ ਕਿਤੇ ਹੈਂ। ਤੇ ਬਾਕੀ ਦੂਜੀ ਗੱਲ ਇਹ, ਮੈਂ ਤੈਨੂੰ ਬਾਰ-ਬਾਰ ਕਹਿੰਨੀ ਆ ਵੀ ਸੈਰਸ ਨੂੰ ਨਾ ਆਪਣੇ ਨਾਲ ਰੱਖਿਆ ਕਰ।
ਕੋਈ ਨਾ ਮਾਤਾ, ਮੈਂ ਲੈਣਾ ਇਹਦੀ ਖਬਰ ਭਲਾ।
ਆਹੋ, ਐਵੇਂ ਇਹਨੂੰ ਨਾ ਮਾੜੇ ਚੰਗੇ ਮੁੰਡਿਆਂ ਨਾਲ ਫਿਰਨ ਦੀ ਆਦਤ ਪੈਣ
ਹਾਂ।
ਇਹਨੂੰ ਮੰਮੀ ਕਿਤੇ ਕੰਮ ਕੁੰਮ ਲਾ
ਡਈ। ਹੂੰ, ਸਹੀ ਗੱਲ ਵਾ।
ਜਾਂ ਬਾਹਰ ਬੂਰ ਭੇਜ ਦਈਏ।
ਉਹ ਕੰਮ ਕੋਈ ਮਾੜਾ ਮੋਟਾ ਥੋੜੀ ਕਰਾਉਣਾ ਇਹਦੇ ਕੋਲ ਮੈਂ।
ਹੁਣ ਪਲੱਸ 2 ਹੋ ਗਈ ਇਹਦੀ।
ਕੋਈ ਚੰਗੇ ਥਾਂ ਲਵਾਉਣੇ ਆ ਮੁੰਡੇ
ਚੱਲ ਜਿਹੜਾ ਵੀ ਕਰਾਉਣਾ ਵਾ
ਹੂੰ,
ਨੂੰ।
ਕਿਤੇ ਵੀ।
ਹੁਣ ਇਹ ਆ ਵੀ ਗਾੜੀ ਸੋਚਣ ਦਾ ਹੈਗਾ ਵਾ ਹੁਣ, ਹੈ ਕਿ ਨਹੀਂ?
ਹਾਂ।
ਹੁਣ ਇਦਾਂ ਕਰਾਂ ਵੀ ਤੁਸੀਂ ਗੱਲਾਂ ਹੀ ਕਰੀ ਜਾਣੀਆਂ ਦੋਵਾਂ ਜਾਣੀਆਂ ਨੇ, ਕੋਈ ਖਵਾ ਵੀ ਦਿਓ ਹੁਣ।
ਜਾਂ ਤੇ ਫਿਰ ਪੜ੍ਹ ਜੇ। ਇਹਨੂੰ ਵੀ ਲਿਆ ਦੇ ਟਿੱਕੀਆਂ, ਜਾਂ ਅੰਦਰ ਜਾ ਕੇ ਖਾ ਲਾ।
ਚੱਲ ਮੈਂ ਲਿਆ ਦਿੰਦੀ ਇਹਨਾਂ ਨੂੰ।
ਉਹ ਨਹੀਂ
ਆਜੋ ਚੱਲੀਏ।
ਹਾਂ ਚੱਲ ਠੀਕ ਆ ਫਿਰ, ਮੈਂ ਲਿਆਉਂਦੀ।
ਮੰਮੀ, ਤੇਰੇ ਲਾਗੇ ਬਹਿ ਕੇ ਖਾਣ ਦਾ ਮਜ਼ਾ ਵੱਖਰਾ। ਚੱਲ ਆ ਦਲਜੀਤ।
ਓਦਾਂ ਮੈਂ ਇੱਕ ਗੱਲ ਦੱਸਾਂ, ਅਸੀਂ ਵੀ ਕੋਈ ਕਰਮ ਚੰਗੇ ਕੀਤੇ ਸੀ।
ਹਾਂਜੀ।
ਇੱਥੇ ਆ
ਪੁੱਤ ਆ ਜਾ ਇੱਧਰ ਆ।
ਆਪਾਂ ਨਾ ਪੁੱਤ ਚੰਗੇ ਹੀ ਕਰਮ ਕੀਤੇ ਸੀਗੇ, ਜਿਹੜੀ ਇੰਨੀ ਚੰਗੀ ਵਹੁਟੀ ਮਿਲੀ ਹੈ ਤੈਨੂੰ।
ਹਾਂਜੀ। ਹਾਂ।
ਵੇਖ ਲਾ, ਪੜ੍ਹੀ ਲਿਖੀ ਆ, ਕੋਈ ਬੋ ਮਜਾਜ ਨੀ ਗੀ। ਸਵੇਰੇ ਵੀ ਕਰਕੇ ਜਾਂਦੀ ਕੰਮ ਤੇ ਆਣ ਕੇ ਵਿਚਾਰੀ ਫੇਰ ਉਸੇ ਵੇਲੇ ਕਰਨ ਡੈ ਪੈਂਦੀ ਆ। ਤੇ ਮੈਂ ਤਾਂ ਕਹਿੰਦੀ ਭਲਾ ਹੋਵੇ ਵਿਚੋਲੇ ਦਾ, ਜਿਹਨੇ ਐਡਾ ਵਧੀਆ ਰਿਸ਼ਤਾ ਟਕਰਾਇਆ ਸਾਨੂੰ।
ਇਹ ਸਭ ਮਾਤਾ ਪਰਮਾਤਮਾ ਦੀ ਦੇਣ ਵਾ।
ਸਹੀ ਗੱਲ ਵਾ।
ਹਾਂ।
ਇਹ ਆ ਵੀ ਚਲੋ ਮਾਲਕ ਦੀ ਕਿਰਪਾ ਵਾਰੀ ਤੇ ਵੇਖੀਦਾ ਹੀ ਆ ਨਾ ਆਂਢ ਗੁਆਂਢ, ਕਿਤੇ ਨਹੁੰ ਸੱਸ ਜੁੰਡੇ ਜੁੰਡੀ ਹੋਈਆਂ ਹੁੰਦੀਆਂ ਵਾ।
ਹਾਂਜੀ।
ਹੈਂ,
ਚੱਲ ਮਾਤਾ, ਕਿਤੇ ਨਜ਼ਰ ਨਾ ਲੱਗ ਜੇ ਤੁਹਾਡੇ ਪਿਆਰ ਨੂੰ।
ਉਹ ਨਹੀਂ ਲੱਗਦੀ ਪੁੱਤ, ਕੁਛ ਕਮੀ ਸੱਸਾਂ 'ਚ ਵੀ ਹੁੰਦੀ ਆ। ਜਦੋਂ ਨੋਕਾ ਟੋਕੀ ਕਰਨੀ ਹਰ ਗੱਲ ਤੇ, ਹੈਂ, ਤੇ ਕਹਿਣਾ ਬਗਾਨੇ ਘਰੋਂ ਆਈ ਆ, ਬਗਾਨੀ ਆ, ਤੇ ਫਿਰ ਨਹੁੰ ਨੇ ਵੀ ਤੇ ਅੱਗੋਂ ਕੁਛ ਨਾ ਕੁਛ ਕਰਨਾ ਹੀ ਆ।
ਆਹੋ, ਇਹ ਤੇ ਗੱਲ ਹੈਗੀ ਆ ਮਾਤਾ ਤੇਰੀ, ਸਹੀ ਆ ਗੱਲ ਹੁਣ।
ਠੀਕ ਆ ਨਾ? ਜਦੋਂ ਸੱਸਾਂ ਜਿਹੜੀਆਂ ਸੱਸਾਂ ਬਣਨੋਂ ਬਾਜ ਨਹੀਂ ਆਉਂਦੀਆਂ ਤੇ ਫਿਰ ਨਹੁੰਆਂ ਵਿਚਾਰੀਆਂ ਕੀ ਕਰਨ?
ਹਾਂ, ਇਹ ਤੇ ਗੱਲ ਸਹੀ ਆ।
ਹੈਂ, ਸੱਸਾਂ ਨੂੰ ਵੀ ਆਪਣੀ ਮੈਂ ਛੱਡਣੀ ਚਾਹੀਦੀ ਆ, ਉਹ ਨਹੀਂ ਛੱਡੀ ਜਾਂਦੀ।
ਉਹ ਨੀ ਨਾ ਛੱਡ ਹੁੰਦੀ ਫਿਰ।
ਤੇ ਜੇ ਵਿਚਾਰੀ ਹੁਣ ਜਾਂਦੀ ਆ, ਤਨਖਾਹ ਲੈਂਦੀ ਆ, ਤੇ ਸਾਨੂੰ ਸਾਰੇ ਟੱਬਰ ਨੂੰ ਸੁੱਖ ਵਾ ਇਹ ਗੱਲ ਦਾ, ਹੈ ਕਿ ਨਹੀਂ?
ਚਲੋ। ਚਲੋ ਵਧੀਆ ਵਾ।
ਹੁਣ ਸਾਡੀ ਜ਼ਮੀਨ ਜਾਇਦਾਦ ਖੁੱਲੀ ਆ, ਹੁਣ ਸਾਡਾ ਜ਼ਮੀਨ ਦਾ ਪੈਸਾ ਸਾਰਾ ਬੱਝਾ ਰਹਿੰਦਾ, ਉਹ ਸਾਰੇ ਖਰਚੇ ਆਪ ਕਰਦੀ ਆ।
ਵਧੀਆ ਵਧੀਆ ਮੰਮੀ, ਠੀਕ ਵਾ ਸਾਰਾ ਕੁਛ ਹਨਾ।
ਆਹੋ, ਉਹ ਗੱਲ ਤੇ ਪੁੱਤ ਮੈਂ ਕਹਿੰਨੀ ਆ ਵੀ ਕਰਮ ਚੰਗੇ ਕੀਤੇ ਸੀਗੇ। ਆ ਹੁਣ ਕਿਤੇ ਸੈਰਸ ਦੀ ਵਹੁਟੀ ਵੀ ਕਿਤੇ ਨਾ ਇਹਦੇ ਵਰਗੀ ਲੱਭ ਜੇ ਤੇ ਚੱਲ ਮੈਂ ਤੇ ਗੰਗਾ ਨਹਾ ਲਾ ਫਿਰ।
ਮਾਤਾ, ਸੈਰ ਦੀ ਵਹੁਟੀ ਵੀ ਚੰਗੀ ਲੱਭਾਂਗੇ, ਪਰ ਪਹਿਲਾਂ ਉਹਨੂੰ ਕਰੇ ਸੈੱਟ ਕਰੀਏ ਕਿ ਕੰਮ ਕਰਦੇ।
ਆਹੋ, ਨਹੀਂ ਨਹੀਂ, ਸੈੱਟ ਵੀ ਕਰਨਾ, ਤੂੰ ਹੀ ਕਰਨਾ, ਵੱਡਾ ਭਰਾ ਵਾ ਇਹਦਾ। ਪਿਓ ਤੇਰੇ ਨੇ ਤੇ ਵੇਲ ਹੀ ਹੈ ਨੀ ਗੀ, ਆ ਵੇਖ ਲਾ ਅਜੇ ਤੱਕ ਨਹੀਂ ਹੋਇਆ। ਹੈਂ, ਤੇ ਆਣ ਕੇ ਕਹਿਣਾ ਵੀ ਮੈਂ ਬੜਾ ਹੰਬਿਆ ਵਾਂ, ਮੈਂ ਬੜਾ ਥੱਕਿਆ ਵਾਂ, ਸਾਰਾ ਕੰਮ ਮੇਰੇ ਸਿਰ ਤੇ ਹੀ ਆ।
ਮੰਮੀ ਉਹੀ ਤੇ ਗੱਲ ਆ।
ਆਹੋ,
ਚਲੋ ਕੋਈ ਗੱਲ ਨਹੀਂ ਆ।
ਹਾਂ, ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਖਾਣ ਡਈ, ਮੈਂ ਤਾਂ ਖਾ ਲਿਆ ਵਾਂ, ਬਸ ਆਹ ਥੋੜੀ ਜਿਹੀ ਰਹਿ ਗਈ ਮੇਰੀ।
ਖਾਓ ਤੁਸੀਂ। ਹਾਂਜੀ।
ਫੇਰ ਕੰਮ ਕਰਨਾ।
ਆ ਗਿਆ ਵਾ।
ਓਏ ਆ ਟਿੱਕੀ ਖਾ ਲਈ ਆ?
ਉਹ ਮੈਂ ਤਾਂ ਖਾ ਲਈ ਆ, ਤੂੰ ਦੱਸ ਖਾਧੀ ਕਿ ਨਹੀਂ?
ਉਹ ਮੈਂ ਤਾਂ ਪਹਿਲੀਆਂ ਨੇ ਖਾ ਆਇਆ ਵਾਂ, ਤਾਜ਼ੀਆਂ ਤਾਜ਼ੀਆਂ ਬਣਦੀਆਂ ਹੀ।
ਤੇ ਕਿੱਥੇ ਸਰਦਾਰ ਸਾਹਿਬ ਸਵੇਰ ਦੇ ਅੱਜ?
ਉਹ ਕੰਮ ਗਿਆ ਸੀ ਯਾਰ ਮੁੰਡੇ ਨਾਲ।
ਕਿਹੜਾ ਕੰਮ ਮੈਨੂੰ ਦੱਸ ਦਿਆ ਕਰ, ਕੋਈ ਖਬਰ ਖੁਬਰ ਤੇ ਹੋਵੇ। ਕਿੱਥੇ ਆ ਮੇਰਾ ਭਰਾ ਨਿੱਕਾ ਅੱਜ?
ਓਏ ਉਹ ਗੁਰਦਾਸਪੁਰ ਗਏ ਸੀ ਯਾਰ, ਉਦਾਂ ਹੀ ਕੰਮ ਹੀ ਨਿੱਕਾ ਜਿਹਾ।
ਓਏ ਕੰਮ ਦਾ ਕੋਈ ਨਾਮ ਹੀ ਹੁੰਦਾ ਵਾ ਸ਼ੇਰਾ।
ਓਏ ਉਹਦੇ ਡੈਡੀ ਨੂੰ ਕਾਗਜ਼ ਪੱਤਰ ਘੱਲਣਾ ਸੀ ਕੋਈ, ਤੇ ਉਹ ਪੋਸਟ ਕਰਨ ਗਏ ਹਾਂ।
ਹਾਂ, ਬਾਹਰ ਤੇ ਪੋਸਟ ਭਾਰੀ ਹੋਣੀ ਜਿਆਦੀ।
ਓਏ ਆਹੋ ਚੱਲ ਦੋ ਜਣੇ ਮੈਂ ਕਿਹਾ ਨਾਲ ਹੋ ਜਾਂਦਾ ਯਾਰ, ਆਂਦਾ ਵਾਧਾ
ਓਏ ਐਵੇਂ ਨਾ ਵਾਧਾ ਨਹੀਂ ਫਿਰੀਦਾ ਆ, ਤੇਰੀ ਉਮਰ ਲੰਘਣ ਡਈ ਓ, ਸੈੱਟ ਹੋ ਜਾ, ਪੜ੍ਹ ਲਾ।
ਉਹਨੇ ਦੇ ਅੱਗੇ ਉਹਨੇ ਅੱਗੇ ਅੱਗੇ ਵੀਰ ਮੈਂ ਕਿੱਥੇ ਫਿਰਦਾ ਵਾਂ।
ਤੇਰਾ ਤਾਂ ਮੈਂ ਘਰ ਨੂੰ ਮਗਰ ਹੈਗਾ, ਠੀਕ ਆ?
ਆਹੋ ਉਹ ਤਾਂ ਹੈ, ਮੈਨੂੰ ਪਤਾ ਵਾ।
ਮੈਂ ਤਾਂ ਕੰਮ ਚੁੱਕਿਆ ਵਾ, ਆਪਣੀ ਜ਼ਿੰਦਗੀ ਸੈੱਟ ਕਰ ਲਾ।
ਆਹੋ ਉਹ ਤਾਂ ਹੈ ਵਾ। ਬਾਹਰ ਅੰਦਰ ਦਾ ਵੇਖ ਲਈਏ ਕਿਤੇ।
ਆ ਫੇਰੇ ਤੋਰੇ ਤੇ ਕੁਛ ਨਹੀਂ ਮਿਲਣਾ,
ਉਹ ਬਾਹਰ ਅੰਦਰ ਦਾ ਵੇਖ ਲਈਏ ਮੈਂ ਨਾ ਕਿਤੇ ਫਿਰ।
ਵੇਖਣਾ ਤਾਂ ਪੈਣਾ ਵਾ। ਹੁਣ ਹਿੰਮਤ ਤੂੰ ਕਰੇਂਗਾ ਤਾਂ ਫੇਰ ਹੀ ਆ ਨਾ। ਮੈਨੂੰ ਦੱਸ ਤੇਰਾ ਕੀ, ਤੂੰ ਚਾਹੁੰਦਾ ਕੀ ਆ, ਕਿਹੜੀ ਕੰਟਰੀ ਜਾਣਾ ਵਾ, ਤੂੰ ਕੀ ਕਰਨਾ?
ਉਹ ਮੈਂ ਤਾਂ ਆਸਟ੍ਰੇਲੀਆ ਦਾ ਵੇਖਣ ਡਿਆ ਵਾਂ।
ਆਸਟ੍ਰੇਲੀਆ ਵਾਸਤੇ ਫਿਰ ਬੈਂਡ ਵੀ ਚਾਹੀਦੇ ਆ।
ਉਹ ਬੈਂਡ ਵੀ ਲੈ ਲਾਂਗੇ ਕਿਤੇ, ਐਡਮਿਸ਼ਨ ਲੈ ਲੈਨੇ ਫਿਰ।
ਬੈਂਡ ਕਿਤੇ ਖਰੀਦਣੇ ਤੇ ਨਹੀਂ, ਐਵੇਂ ਨਾ ਕਿਸੇ ਦੇ ਪਿੱਛੇ ਲੱਗ ਜੀ, ਆਪਣੀ ਮਿਹਨਤ ਤੇ ਲੈਣੇ ਪੈਣੇ ਆ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਲੈ ਲਾਂਗੇ ਬੈਂਡ। ਓਏ ਉਹ ਤਾਂ ਕੰਮ ਕਰਨਾ ਹੀ ਪੈਣਾ ਵਾ।
ਇੱਕ ਚੀਜ਼ ਸੋਚ ਲਾ ਵੀ ਬੈਂਡ ਲੈਣੇ ਆ ਜਾਂ ਕਿੱਦਾਂ ਜਾਣਾ ਵਾ, ਇਹ ਵੇਖ ਲਾ। ਹੁਣ ਤੇਰੀ ਉਮਰ ਗਈ ਓ ਕਾਕਾ ਲੰਘਣ ਹੁਣ, ਠੀਕ ਆ?
ਓਏ ਉਹੀ ਗੱਲ ਵਾ ਨਾ। ਨਹੀਂ ਨਹੀਂ ਕੋਈ ਨਹੀਂ, ਕਰ ਲੈਨੇ ਆ, ਆਈਲੈਟਸ ਕਰਕੇ ਵੇਖ ਲੈਨੇ।
ਕਿਉਂਕਿ ਮੇਰੇ ਸਿਰ ਤੇ ਹੀ ਕੰਮ ਦਾ ਬੋਝ ਤੇ ਮੇਰੇ ਕੋਲ ਨਹੀਂ ਨਿਕਲਿਆ ਗਿਆ ਕਿਸੇ ਬੰਨੇ, ਤੇ ਤੈਨੂੰ ਮੈਂ ਦੇਣ ਡਿਆ ਮੌਕਾ ਬਾਰ-ਬਾਰ, ਨਹੀਂ ਤੇ ਫਿਰ ਇਹੋ ਕੋਈ ਆ।
ਆਹੋ ਉਹ ਤਾਂ ਹੈ। ਹੂੰ। ਨਹੀਂ ਨਹੀਂ ਕੋਈ ਨਹੀਂ, ਮੈਂ ਕਰ ਲੈਣਾ ਵਾ ਆਈਲੈਟਸ ਦਾ, ਸਵੇਰੇ ਕਰਕੇ ਆਉਣਾ ਵਾ। ਪਤਾ ਕਰ ਆਈਏ ਦੋਵੇਂ ਜਣੇ ਜਾ ਕੇ।
ਪੱਕੀ ਗੱਲ ਸ਼ੋਰ ਵਾ ਤੇਰੀ?
ਆਹੋ ਪੱਕਾ ਵਾ।
ਸੋਚ ਲਾ ਰਾਤ, ਸਵੇਰੇ ਮੈਨੂੰ ਦੱਸੀ।
ਚੱਲ ਮੈਂ ਸਵੇਰ ਦਾ ਸਲਾਹ ਕਰਕੇ ਨਾ ਦੱਸ ਦਿੰਦਾ।
ਆਹੋ
ਉਹਦਾ ਹੋਰ ਵੀ ਜੇ ਬੜੇ ਲੱਗਣ ਡੇ ਆ।
ਚੱਲ ਕੋਈ ਨਾ, ਵੇਖ ਲੈਨੇ ਆ, ਠੀਕ ਆ?
ਆਹੋ ਚਲੋ ਠੀਕ ਆ, ਕਰ ਲਓ ਤੁਸੀਂ ਕੰਮ, ਫਿਰ ਆ ਜਾਓ। ਹੈਂ,
ਕਿਤੇ ਇਹ ਨਹੀਂ ਕਹਿੰਦਾ ਵੀਰ ਮੈਂ ਕਰਾ ਦਿੰਦਾ ਤੇਰੇ ਨਾਲ।
ਉਹ ਮੈਂ ਤਾਂ ਹੁਣ ਨਿਬੜਿਆ, ਮੈਂ ਨਹਾਤਾ ਧੋਤਾ ਜੇ, ਫੇਰ ਨਹਾਉਣਾ ਪੈਣਾ।
ਚੱਲ ਚੱਲ ਸੇਠ ਵਾਂ ਤੂੰ। ਉਹ ਚੱਲ ਚੱਲ ਜਾ ਜਾ ਘਰ ਮੈਂ ਆ ਜਾਨਾ।
ਚੱਲ ਭਾਈ, ਆਹ ਚੰਗਾ।
ਚੱਲ ਇੱਥੇ ਰਹਿਣ ਦੇ ਨਹੀਂ ਲੱਗਾ, ਤਰੇਲ ਤੇ ਪੈਣੀ ਨੀਗੀ।
ਮੰਮੀ, ਤੁਸੀਂ ਕੀ ਕਰਨ ਜੇ?
ਕੁਛ ਨਹੀਂ ਪੁੱਤ, ਆ ਕੱਪੜੇ ਸੀ ਤੇ ਮੇਰਾ ਇਰਾਦਾ ਸੀ ਵੀ ਅੰਦਰ ਕਰਦਾ, ਫਿਰ ਮੈਂ ਕਿਹਾ ਵੀ ਅੰਦਰ ਹੀ ਆ।
ਤੇ ਮੈਂ ਤੁਹਾਨੂੰ ਪੁੱਛਣਾ ਸੀ ਵੀ ਕੀ ਬਣਾਉਣਾ ਰਾਤ ਨੂੰ?
ਕੁਛ ਨਹੀਂ ਬਣਾਉਣਾ, ਸਬਜ਼ੀ ਮੈਂ ਬਣਾਤੀ ਆ, ਆਲੂ ਮਟਰ ਬਣਾਤੇ ਆ, ਠੀਕ ਵਾ ਨਾ?
ਠੀਕ।
ਤੇ ਆਟਾ ਮੈਂ ਗੁੰਨਤਾ, ਸਿਰਫ ਫੁਲਕੇ ਲਾਉਣੇ ਆ।
ਤੁਸੀਂ ਰਹਿਣ ਦੇਣਾ ਸੀ, ਮੈਂ ਆਣ ਕੇ ਕਰ ਹੀ ਲੈਣਾ ਸੀ।
ਤੂੰ ਥੱਕੀ ਨੇ ਕੀ ਕੀ ਕਰਨਾ ਹੁੰਦਾ ਵਾ? ਮੇਰੀ ਗੱਲ ਸੁਣ, ਹੁਣ ਤੂੰ ਨਾ ਕੱਪੜੇ ਲਾਹ ਪਹਿਲਾਂ, ਠੀਕ ਆ?
ਠੀਕ ਆ, ਠੀਕ ਆ।
ਆਰਾਮ ਕਰ ਘੜੀ, ਤੇ ਫਿਰ ਜਦੋਂ ਸੌਣ ਲੱਗਾਂਗੇ ਉਦੋਂ ਫੁਲਕੇ ਖਾਣੇ ਆ ਦੋ ਦੋ, ਤੇ ਅੰਤਰੇ ਹੁਣੇ ਖਾ ਕੇ ਕੀ ਕਰਨਾ ਈ ਹੈਂ?
ਠੀਕ। ਹਾਂ, ਨਹੀਂ ਇਹ ਤੇ ਹੈਗਾ।
ਤੇ ਤੂੰ ਜਾ ਕੇ ਤੇ ਆਰਾਮ ਕਰ ਪਹਿਲਾਂ, ਕੱਪੜੇ ਕੁੱਪੜੇ ਲਾਹ ਤੇ ਜਾ ਆਰਾਮ ਕਰ ਜਾ ਕੇ।
ਚਲ ਆ ਜਾਓ ਤੁਸੀਂ ਵੀ, ਘੜੀ ਬਹਿ ਕੇ ਗੱਲਾਂ ਬਾਤਾਂ ਮਾਰਦੇ।
ਮੈਂ ਵੀ ਆਉਣੀ ਆ, ਰਹਿਣ ਦੀ ਸਟੈਂਡ ਇੱਥੇ ਹੀ।
ਰਹਿਣ ਦੋ, ਕੋਈ ਨਹੀਂ, ਬਾਅਦ ਚੋਂ ਲਾ ਲਾਂਗੇ।
ਆਹੋ ਲੱਗਾ ਰਹਿੰਦੇ ਨੇ ਹਨਾ, ਇੱਥੇ ਕਿਹੜੀ ਤਰੇਲ ਪੈਣ ਡਈ ਏ।
ਇੱਧਰ ਨੂੰ ਕਰ ਦਾਂਗੇ ਜੇ ਹੋਊਗਾ ਬਹੁਤਾ ਤੇ।
ਆਹੋ ਚੱਲ ਕੋਈ ਨਹੀਂ, ਚੱਲ ਮੈਂ ਆ ਗਈ ਓ।
ਚਲ ਆ ਜਾਓ ਤੁਸੀਂ।
ਚੱਲ ਮਾਲਕਾ, ਏਦਾਂ ਦੀ ਨੂੰਹ ਵੀ ਕਰਮਾਂ ਵਾਲਿਆਂ ਨੂੰ ਮਿਲਦੀ ਆ। ਵਿਚਾਰੀ ਸਾਰਾ ਦਿਨ ਲੱਗੀ ਰਹਿੰਦੀ ਆ। ਸਕੂਲੇ ਬਹਿਣਾ ਕਿਹੜਾ ਸੌਖਾ ਹੁੰਦਾ, ਕੁਰਸੀ ਤੇ ਆਕੜ ਜਾਂਦੀ ਸਾਰਾ ਦਿਨ। ਨਿਆਣੇ ਪੜ੍ਹਾਉਣੇ ਕਿਹੜੇ ਸੌਖੇ ਆ, ਦਿਮਾਗ ਦਾ ਕੰਮ ਵਾ। ਹੁਣ ਨਾ ਏਦਾਂ ਕਹਿੰਨੀ ਆ ਸਨੀ ਨੂੰ ਵੀ ਥੋੜਾ ਬਹੁਤਾ ਮੈਨੂੰ ਸਮਾਨ ਲਿਆ ਕੇ ਦੇ ਤੇ ਮੈਂ ਇਹਨੂੰ ਬਣਾ ਕੇ ਦੇਵਾਂ। ਚੱਲ ਦਿਮਾਗ ਤੇ ਬਥੇਰਾ ਜ਼ੋਰ ਪੈਂਦਾ ਵਾ।
ਜਿੰਨੀ ਮਰਜ਼ੀ ਸਫਾਈ ਕਰ ਲਓ, ਹੈਂ, ਘੱਟਾ ਨਾ ਪਤਾ ਨਹੀਂ ਕਿੱਥੋਂ ਦੀ ਵਿੱਥਾਂ ਥਾਣੀ ਨਿਕਲ ਕੇ ਆ ਜਾਂਦਾ ਵਾ। ਚੁਬਾਰੇ ਵੀ ਬੰਦ ਰੱਖੀਦੇ ਆ, ਸਮਝ ਨਹੀਂ ਆਉਂਦੀ ਇੰਨਾ ਘੱਟਾ ਪਤਾ ਨਹੀਂ ਕਿੱਥੋਂ ਆਈ ਜਾਂਦਾ ਵਾ।
ਜੀਵਨ।
ਹਾਂਜੀ ਸਰਦਾਰ ਜੀ।
ਕਿੱਥੇ ਆ?
ਆ ਜਾਓ, ਆ ਜਾਓ, ਡਰਾਇੰਗ ਰੂਮ 'ਚ ਹੀ ਆ ਮੈਂ। ਆ ਜਾਓ।
ਹਾਏ ਰੱਬਾ।
ਆ ਗਏ ਜੇ?
ਓਏ ਆ ਹੀ ਜਾਣਾ ਸੀ।
ਸ਼ੁਕਰ ਵਾ ਕਿਤੇ ਮਾਲਕ ਦਾ, ਹੈਂ, ਤੁਸੀਂ ਵੀ ਘਰ ਆਏ ਆਪਣੇ, ਤੁਹਾਨੂੰ ਵੀ ਕਿਤੇ ਚੇਤਾ ਆਇਆ ਸਾਡਾ।
ਉਹ ਫਿਰ ਗਿਆ ਬੰਦੇ ਦੇ ਨਾਲ, ਫਿਰ ਤੈਨੂੰ ਵੀ ਪਤਾ ਹੀ ਘੜੀ ਲੱਗ ਜਾਂਦੀ ਆ।
ਘੜੀ ਇੱਕ ਤੇ ਦੋ, ਤੁਸੀਂ ਤੇ ਜਿਉਂ ਘਰੋਂ ਨਿਕਲਦੇ ਜੇ ਨਾ, ਤੁਹਾਨੂੰ ਪਿੱਛੇ ਦਾ ਚੇਤਾ ਹੀ ਭੁੱਲ ਜਾਂਦਾ ਵਾ ਵੀ ਮੇਰੀ ਜੀਆ ਜੰਤ ਵੀ ਹੈਗੀ ਆ ਤੇ ਜਾ ਕੇ ਆਪਣੀ ਜੀਆ ਜੰਤ 'ਚ ਬਵਾਂ ਘੜੀ, ਮੈਂ ਕਿਤੇ ਗੱਲਾਂ ਬਾਤਾਂ ਮਾਰਾਂ। ਪਰ ਨਾ, ਤੁਸੀਂ ਤੇ ਲੋਕਾਂ ਦੀ ਸਿਰਬਰਿਆਈ ਚੁੱਕੀ ਆ।
ਦੱਸਾਂ।
ਬਸ ਅੱਜ ਇਹਦੇ ਨਾਲ ਤੇ ਅੱਜ ਉਹਦੇ ਨਾਲ।
ਉਹ ਲੋਕੀ ਕਮਲੀਏ ਮਾਣ ਤਾਣ ਹੀ ਇੰਨਾ ਕੁ ਕਰਦੇ ਆ, ਠੀਕ ਨਹੀਂ?
ਮਾਣ ਤਾਣ ਤੇ ਠੀਕ ਆ।
ਆਹੋ।
ਪਰ ਆਪਣਾ ਪਰਿਵਾਰ ਵੀ ਵੇਖਣਾ ਚਾਹੀਦਾ ਨਾ।
ਉਹ ਚੱਲ ਕੋਈ ਨਹੀਂ, ਆ ਹੀ ਗਏ ਆ ਪਰਿਵਾਰ 'ਚ।
ਅਜੇ ਤੇ ਰੱਬ ਦੀ ਕਿਰਪਾ ਵਾ ਵੀ ਪਰਿਵਾਰ ਚੰਗਾ ਵਾ।
ਆਹੋ।
ਨੂੰਹ ਰਾਣੀ ਵੀ ਕਿਤੇ ਚੰਗੀ ਮਿਲ ਗਈ ਰੱਬ ਦੇ ਨਾਂ ਵਾਲੀ, ਹੈਂ।
ਜੀਵਨ, ਇੱਕ ਗੱਲ ਹੀ ਆ, ਅੱਜ ਮੈਂ ਜਿਹੜੇ ਰਾਜੀਨਾਮੇ ਤੇ ਗਿਆ ਕਿ ਨਹੀਂ, ਉੱਥੇ ਤੇ ਇੱਕ ਦੂਜੇ ਦੇ ਇੱਦਾਂ ਗਲ ਪੈਂਦੇ ਵੀ ਜਿੱਦਾਂ ਇਹਨਾਂ ਨੇ ਇੱਕ ਦੂਜੇ ਨੂੰ ਮਾਰ ਦੇਣਾ ਹੁੰਦਾ।
ਘੱਟ ਹੀ ਜਾਇਆ ਕਰੋ ਰਾਜੀਨਾਮਿਆਂ ਤੇ।
ਹੈਂ?
ਐਵੇਂ ਕੋਈ ਵੱਧ ਘੱਟ ਗੱਲ ਕਰ ਦੂਗਾ ਤੇ ਬੇਇੱਜ਼ਤੀ ਹੁੰਦੀ ਆਪਣੀ ਫਿਰ।
ਉਹ ਮੈਨੂੰ ਵੀ ਸਾਗਰ ਨੇ ਕਿਹਾ ਸੀ ਕਿ ਆਹ ਗੱਲ ਸੀ, ਕਹਿੰਦਾ ਵੀ ਚਾਚਾ ਜ਼ਰੂਰ ਨਾਲ ਆਈਂ।
ਦੱਸ।
ਤੇ ਤੇਰੇ ਤੋਂ ਬਿਨਾਂ ਗੱਲ ਨਹੀਂ ਗੀ ਮੁੱਕਣੀ, ਤੇ ਬੰਦੇ ਨਾਲ ਸਿਆਣੇ ਜ਼ਰੂਰ ਚਾਹੀਦੇ ਆ, ਨਾਲੇ ਪਿੰਡ ਦੀ ਧੀ ਭੈਣ ਦੀ ਗੱਲ ਸੀ, ਠੀਕ ਨਹੀਂ?
ਚਲੋ ਉਹ ਤੇ ਕੋਈ ਗੱਲ ਨਹੀਂ ਗੀ।
ਆਹੋ।
ਪਰ ਇਹ ਆ ਵੀ ਗਾੜੀ ਅਗਲੇ ਘਰ ਵਾਲੇ ਕਿਤੇ ਗਲ ਪੈ ਜਾਣ ਤੇ ਫਿਰ ਬੰਦੇ ਦੇ ਪੱਲੇ ਕੀ ਰਹਿੰਦਾ ਵਾ?
ਉਹ ਗਲ ਗੁਲ ਕੀ ਪੈਣਾ ਸੀ, ਪਤਾ ਨਹੀਂ ਵਿੱਚ ਗਲਤੀ ਕਿਹਦੇ 'ਚ ਕਿਹਦੇ 'ਚ ਨਹੀਂ। ਹਾਰ ਕੇ ਫਿਰ ਮੈਂ ਕਿਹਾ, ਮੈਂ ਕਿਹਾ ਗੱਲ ਸੁਣ ਲਓ ਮੇਰੀ, ਇਹ ਮੈਂ ਕਿਹਾ ਬੜਾ ਦੂਰ ਚੱਲ ਜਾਂਦਾ ਹੁੰਦਾ ਜੇ ਕੰਮ, ਠੀਕ ਨਹੀਂ? ਜਿਸ ਤਰ੍ਹਾਂ ਬੰਦੇ ਨੂੰ ਕਵਰ ਕਰਕੇ ਤੇ ਆਪਣੇ ਕੁੜੀ ਨੂੰ ਲੈ ਜਾਓ ਮੈਂ ਕਿਹਾ ਇੱਥੋਂ।
ਕੀ ਮੰਨ ਗਏ ਫਿਰ?
ਫਿਰ ਮੰਨ ਗਏ ਹੈਗੇ, ਮੁੰਡੇ ਵਾਲੇ ਵੀ ਚੰਗੇ ਸੀ, ਪਰ ਹੁਣ ਪਿਛਲੀ ਗੱਲ ਦਾ ਨਹੀਂ ਕੀ ਪਤਾ ਵੀ ਕੀ ਹੈ ਕੀ ਨਹੀਂ ਉੱਥੇ।
ਬਥੇਰਾ ਕੁਛ ਵਾ।
ਆਹੋ।
ਆਹ ਜਿਹੜੀਆਂ ਜਨਾਨੀਆਂ ਵਾ ਨਾ, ਇਹ ਤੇ ਜੀਣ ਨਹੀਂ ਦਿੰਦੀਆਂ। ਜਿਨ੍ਹਾਂ ਨੇ ਸਾਰੀ ਉਮਰ ਚੌਧਰ ਕੀਤੀ ਹੋਵੇ ਨਾ ਘਰ 'ਚ, ਉਹ ਵੇਖ ਨਹੀਂ ਸਿਖਾਉਂਦੀਆਂ ਵੀ ਨੂੰਹ ਧੀ ਆਣ ਕੇ ਤੇ ਕਿਤੇ ਕੋਈ ਕੱਪੜਾ ਲੈ ਆਵੇ, ਹੈਂ।
ਆਹੋ।
ਬਸ ਆਂਹਦੀਆਂ ਵੀ ਚੌਧਰਗਿਰੀ ਚਾਹੀਦੀ ਆ ਸਾਡੀ, ਤੇ ਆਰਡਰ ਮਾਰੀਏ, ਹੁਣ ਚਾਹ ਲੈ ਆ, ਹੁਣ ਰੋਟੀ ਬਣਾ ਲਿਆ।
ਇਹੋ ਗੱਲ ਹੋਈ ਆ।
ਹੈਂ, ਨੌਵਾਂ ਥੋੜੀ, ਨੌਕਰਾਣੀਆਂ ਮੰਗਦੀਆਂ, ਨੌਕਰਾਣੀਆਂ। ਪਰ ਮੈਂ ਇਹ ਗੱਲ ਕਹਿੰਦੀ ਆ ਵੀ ਜਿੱਦਾਂ ਦੀਆਂ ਧੀਆਂ ਆਪਾਂ ਤੋਰਦੇ ਆ ਨਾ, ਤੇ ਉਦਾਂ ਹੀ ਧੀਆਂ ਅਗਲੇ ਦੀ ਸਮਝਣੀਆਂ ਚਾਹੀਦੀਆਂ ਵਾ, ਠੀਕ ਆ ਨਾ? ਫੇਰ ਆਪੇ ਨੌਵਾਂ ਧੀਆਂ ਬਣ ਜਾਣ। ਜਦੋਂ ਸੱਸਾਂ ਨੇ ਆਪਣੀ ਹਿੱਕ ਨਹੀਂ ਛੱਡਣੀ, ਤੇ ਫਿਰ ਨੌਵਾਂ ਵਿਚਾਰੀਆਂ ਕੀ ਕਰਨ?
ਉਹ ਗੱਲ ਉੱਥੇ ਨਾ ਇਹੋ ਤਾਨੇ ਮਿਹਣੇ ਜਿਹੇ ਦੀ ਗੱਲ ਹੋਈ ਹੈ, ਕੋਈ ਪਤਾ ਨਹੀਂ ਕੀ ਚੱਕਰ ਬਣਿਆ ਈ। ਤੇ ਫਿਰ ਮੈਂ ਕਿਹਾ, ਮੈਂ ਕਿਹਾ ਪੁੱਤ ਛੱਡ ਪਰੇ। ਦੱਸਾਂ ਗੱਲ ਕਿ ਮੈਂ ਵੀ ਖਲਾਰਾ ਪੈਂਦਾ ਪੈਂਦਾ ਬਹੁਤਾ ਪੈ ਜਾਣਾ ਈ।
ਮੇਰੀ ਗੱਲ ਸੁਣ ਲਓ।
ਠੀਕ ਨਹੀਂ? ਤੇ ਫਿਰ ਉਹ ਸਾਰੇ ਪਾਸੇ ਮਸਲਾ ਹੱਲ ਹੋ ਗਿਆ।
ਦੁਨੀਆ ਨਹੀਂ ਉਹ ਸਾਧੀ ਜਾ ਸਕਦੀ, ਦੁਨੀਆ ਬਹੁਤ ਵੱਧ ਵਾ। ਹੁਣ ਹੀ ਮੁੰਡਾ ਵਿਆਹਿਆ ਵਾ ਨਾ, ਸਾਡਾ ਕੋਈ ਮਤਲਬ ਨਹੀਂ ਇੰਟਰਫੇਅਰ ਕਰਨ ਦਾ ਉਹਦੀ ਲਾਈਫ ਵਿੱਚ। ਠੀਕ ਆ ਨਾ?
ਹੈਗੀ ਆ।
ਅਗਲੀ ਪੜ੍ਹਾਉਂਦੀ ਆ, ਸਕੂਲੇ ਜਾਂਦੀ ਆ, ਸਾਰਾ ਦਿਨ ਸਿਰ ਖਪਾਈ ਕਰਦੀ ਆ, ਠੀਕ ਆ?
ਤੇ ਹੁਣ ਅਸੀਂ ਉਹਨੂੰ ਕਹੀ ਜਾਈਏ ਵੀ ਹਾਂ ਤੂੰ ਆ ਤੇ ਆਣ ਕੇ ਕੰਮ ਕਰ, ਤੂੰ ਕਰਕੇ ਵੀ ਜਾ ਸਾਰੇ। ਅਗਲੀ ਇੱਜ਼ਤ ਇੰਨੀ ਕਰਦੀ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਮੰਮੀ ਜੀ ਮੰਮੀ ਜੀ ਕਹਿੰਦਾ ਕਿਤੇ ਮੂੰਹ ਥੱਕਦਾ ਉਹਦਾ।
ਇਹ ਤੇ ਗੱਲ ਹੈਗੀ ਆ ਜੀਵਨ, ਅਸੀਂ ਕਿਤੇ ਪੂਰਨ ਭਾਗ ਕੀਤੇ ਸੀ ਜਿਹੜਾ ਸਾਨੂੰ ਇਹੋ ਜਿਹਾ ਧੀ ਪੁੱਤ ਮਿਲਿਆ, ਠੀਕ ਨੀ?
ਪੁੱਤ ਵੀ ਬੜੇ ਚੰਗੇ ਆ ਰੱਬ ਦੀ ਕਿਰਪਾ ਨਾਲ। ਬਸ ਮੈਨੂੰ ਨਾ ਸਾਇਰਸ ਦੀ ਚਿੰਤਾ ਵਾ। ਸਨੀ ਨੇ ਤਾਂ ਆਪਣੇ ਘਰ ਦਾ ਸਾਰਾ ਕੰਮ ਸੰਭਾਲ ਲਿਆ, ਚੱਲ ਸੁੱਖ ਨਾਲ 15-20 ਕਿੱਲੇ ਹੈਗੇ ਆ, ਹੈਂ। ਤੇ ਹੁਣ ਸਾਇਰਸ ਦਾ ਮੈਨੂੰ ਟੈਨਸ਼ਨ ਥੋੜੀ ਜਿਹੀ ਇਹ ਆ ਵੀ ਘਰ ਦੇ ਕੰਮਾਂ ਵਿੱਚ ਤੇ ਖੁੱਭਦਾ ਹੀ ਨਹੀਂਗਾ। ਹੁਣ ਮੈਨੂੰ ਇਹ ਆ ਵੀ ਇਹਦੀ ਬਹਿ ਕੇ ਪਿਓ ਪੁੱਤ ਦੋਵੇਂ, ਵੱਡਾ ਨਾਲ ਲਿਓ ਮੁੰਡਾ ਆਪਣਾ ਸਨੀ, ਤੇ ਸਲਾਹ ਕਰੋ ਵੀ ਕੀ ਕਰਨਾ ਵਾ ਹੁਣ, ਇਹਨੂੰ ਬਾਹਰ ਘੱਲਣਾ ਵਾ ਕਿ ਜਾਂ ਇਹਨੂੰ ਇੱਥੇ ਕੋਈ ਕੋਰਸ ਕਰਾਉਣਾ ਵਾ।
ਗੱਲ ਤੇ ਤੇਰੀ ਸਿਆਣੀ ਆ, ਇਹਨੂੰ ਨਾ ਬਿਠਾਲ ਕੇ ਪੁੱਛ ਲੈਨੇ ਆ ਵੀ ਕੀ ਕਰਨਾ ਤੂੰ।
ਤਾਂ ਹੀ ਤੇ ਮੈਂ ਕਹਿੰਨੀ ਆ ਵੀ ਆਪਣੇ ਟੱਬਰਦਾਰੀ ਵਿੱਚ ਵੀ ਵਿਆਹ ਕਰੋ, ਠੀਕ ਆ ਨਾ? ਹੁਣ ਸਾਇਰਸ ਨਾ ਰੰਗ ਬਰੰਗੇ ਮੁੰਡਿਆਂ ਨਾਲ ਫਿਰਨ ਡਿਆ ਪਿਆ ਵਾ ਤੇ ਮੈਨੂੰ ਲੱਗਦਾ ਜੇ ਡਰ, ਤੇ ਥੋੜਾ ਬਹੁਤਾ ਆਪਣਾ ਡਰ ਪਾਓ। ਉਹਨੂੰ ਪਤਾ ਪਿਓ ਮੇਰਾ ਬੰਨ੍ਹਦਾ ਵਾ ਪੱਗ ਸਵਖਤੇ ਤੇ ਚੱਲ ਜਾਂਦਾ ਲੋਕਾਂ ਦੇ ਨਾਲ, ਤੇ ਸਨੀ ਵਿਚਾਰਾ ਪੈਲੀਆਂ ਦੁਆਲੇ।
ਮੈਂ ਕਿਹੜਾ ਫਿਰਨ ਜਾਂਦਾ ਵਾਂ?
ਉਹ ਫਿਰ
ਜੇ ਕੋਈ ਆਂਹਦਾ ਤੇ ਫਿਰ ਤਾਂ ਹੀ ਨਾਲ ਜਾਣਾ ਕਿਸੇ ਦੇ।
ਉਹ ਮੇਰੀ ਗੱਲ ਸੁਣ ਲਓ, ਠੀਕ ਆ ਨਾ? ਥੋੜਾ ਜਿਹਾ ਆਪਣੇ ਪਰਿਵਾਰ ਵੱਲ ਧਿਆਨ ਦੇਈਦਾ ਹੁੰਦਾ ਵਾ।
ਉਹ ਚੱਲ ਕੋਈ ਨਹੀਂ।
ਨਾ ਚਲੋ ਹੁਣ ਫਿਰ ਮੂੰਹ ਹੱਥ ਧੋ ਲਓ ਤੇ ਮੈਂ ਰੋਟੀ ਲਿਆਵਾਂ ਤੁਹਾਡੇ ਲਈ।
ਦੱਸਾਂ ਗੱਲ ਕੀ ਆ, ਉਹ ਜੋ ਕਿਸੇ ਦੇ ਨਸੀਬ ਚ ਉਹਨੂੰ ਮਿਲ ਕੇ ਰਹਿਣਾ, ਠੀਕ ਨੀ?
ਨਸੀਬ
ਬੰਦਾ ਤੇ ਆਪਣੇ ਵੱਲੋਂ ਬਹੁਤੀਆਂ ਵੱਡੀਆਂ ਨੂੰ ਮਾਰਦਾ ਹੱਥ।
ਪਰ ਸਮਝਦੇ ਨਹੀਂ ਤੁਸੀਂ, ਬੱਚਿਆਂ ਨੂੰ ਓਨਾ ਚਿਰ ਡਰ ਆਪਣਾ ਚਾਹੀਦਾ ਹੀ ਚਾਹੀਦਾ ਵਾ, ਠੀਕ ਆ ਨਾ?
ਉਹ ਮੈਨੂੰ ਪਤਾ ਵਾ, ਮੇਰੇ ਪੁੱਤ ਬੜੇ ਸਿਆਣੇ ਆ, ਤੂੰ ਨਾ ਚਿੰਤਾ ਕਰਿਆ ਕਰ ਕਿਸੇ ਗੱਲ ਦੀ।
ਹੱਥ ਮੂੰਹ ਧੋ ਲਓ ਤੇ ਮੈਂ ਰੋਟੀ ਪਾ ਦੇਣੀ ਤੁਹਾਨੂੰ।
ਆਹੋ, ਚਲੋ ਆ ਉੱਥੇ ਮੈਂ ਨਾਲੇ ਨਾ ਆਹ ਲੋਈ ਲਾਈ ਲਵਾਂ ਉੱਤੋਂ।
ਆਹੋ ਚਲੋ।
ਆਹ ਗਿਆ ਘੜੀ ਲੱਗ ਜਾਂਦੀ ਆ ਬਹੂ, ਗੁੱਸਾ ਕਰਨ ਵਾਲੀ ਗੱਲ ਕੋਈ ਨਹੀਂ।
ਚਲੋ ਕੋਈ ਨਹੀਂ, ਬਾਅਦ ਵਿੱਚ ਹੀ ਕਰਨੀ ਆ ਹੁਣ।